ਜਾਂਦੇ ਜਾਂਦੇ ਮੈਂ ਇੱਕ ਗੱਲ ਤੁਹਾਡੇ ਨਾਲ ਹੋਰ ਜ਼ਰੂਰ ਸਾਂਝੀ ਕਰਨੀ ਚਾਹਾਂਗਾ। ਇਹ ਗੱਲ ਹੈ ਅਸਲ ਦੇ ਵਿੱਚ ਸਰਕਾਰ ਦੇ ਨਾਲ ਹੀ ਜੁੜੀ ਹੈ ਕਿ ਤੁਹਾਨੂੰ ਯਾਦ ਹੈ ਸਰਕਾਰ ਨੇ ਵੈਪਨਸ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਸੀ ਬੜੀ ਜ਼ੋਰਦਾਰ। ਤੁਹਾਨੂੰ ਸ਼ਾਇਦ ਉਹ ਤਸਵੀਰ ਵੀ ਯਾਦ ਹੋਏਗੀ, ਕਿਸੇ ਨੇ ਆਪਣੇ ਬੱਚੇ ਨੂੰ ਸ਼ਾਇਦ ਤਿੰਨ ਸੌ ਪੰਦਰਾਂ ਬੋਰ ਸੀ, ਉਹ ਫੜਾ ਕੇ ਤੇ ਫੋਟੋ ਖਿਚਵਾਈ ਸੀ। ਕੇਸ ਦਰਜ ਹੋ ਗਿਆ ਸੀ। ਕੇਸ ਦਰਜ ਹੋ ਗਿਆ, ਫਿਰ ਉਹਨਾਂ ਨੇ ਰੌਲਾ ਪਾਇਆ ਕਿ ਪੁਰਾਣੀ ਫੋਟੋ ਸੀ ਪਰ ਬੱਚੇ ਨੂੰ ਇੱਕ ਲਾਡ ਸ਼ੌਕ ਦੇ ਨਾਲ ਇਹ ਵੈਪਨ ਫੜਾ ਦਿੱਤਾ। ਮੈਂ ਵੀ ਕ੍ਰਿਟੀਸਿਜ਼ਮ ਅਕਸਰ ਕਰਦਾ ਹੁੰਦਾ ਕਿ ਬੱਚਿਆਂ ਨੂੰ ਹਥਿਆਰਾਂ ਦੇ ਲੜ ਨਾ ਹੀ ਲਾਇਆ ਜਾਵੇ ਤੇ ਬਿਹਤਰ ਆ। ਹੁਣ ਇੱਕ ਵੀਡੀਓ ਵਾਇਰਲ ਹੋ ਰਿਹਾ ਸੀ, ਜਾਗੋ, ਕੁਝ ਦਿਨ ਪਹਿਲਾਂ ਦਾ ਇਹ ਵੀਡੀਓ ਹੈ ਜਿਹਦੇ 'ਚ ਜੀਵਨ ਸਿੰਘ ਸੰਗੋਵਾਲੀਆ, ਇਹਨਾਂ ਦੇ ਵਿਧਾਨਕਾਰ ਨੇ, ਐਮ ਐਲ ਏ ਨੇ, ਉਹਨਾਂ ਦਾ ਛੋਟਾ ਬੇਟਾ ਕੁਝ ਸੈਕਿੰਡ ਦੀ ਵੀਡੀਓ ਕਲਿੱਪ 'ਚ ਨਜ਼ਰ ਆ ਰਿਹਾ ਹੈ, ਹਵਾਈ ਫਾਇਰ ਕਰਦਾ ਸ਼ਾਇਦ, ਤੇ ਵੱਡਾ ਬੇਟਾ ਉਹਦੇ ਮੋਢੇ ਤੇ ਹੱਥ ਰੱਖ ਕੇ ਉਹਨੂੰ ਰੋਕਣ ਦਾ ਵੀ ਯਤਨ ਕਰਦਾ। ਉਹ ਵੀਡੀਓ ਵਾਇਰਲ ਹੋ ਗਿਆ ਜੀ। ਉਹ ਸ਼ਿਕਾਇਤ ਪੁਲਿਸ ਕੋਲ ਚਲੇ ਗਈ। ਪੁਲਿਸ ਨੇ ਕਿਹਾ ਕਿ ਅਸੀਂ ਕਾਕੇ ਨੂੰ ਬੁਲਾਇਆ ਹੈ ਤੇ ਉਹ ਤੋਂ ਬਾਅਦ ਫਿਰ ਕਾਰਵਾਈ ਕੋਈ ਅਮਲ 'ਚ ਲਿਆਵਾਂਗੇ। ਪਰ ਹੁਣ ਵਿਧਾਇਕ ਸਾਹਿਬ ਕਹਿ ਰਹੇ ਆ ਕਿ ਇਹ ਵੈਪਨ ਅਸਲੀ ਨਹੀਂ ਸੀ, ਅਸਲੀ ਨਹੀਂ ਸੀ। ਬੜਾ ਵੱਡਾ ਸਵਾਲ ਪੈਦਾ ਹੋ ਗਿਆ, ਜੇ ਅਸਲੀ ਨਹੀਂ ਸੀ ਤੇ ਉਹ ਠਾ ਠਾ ਜੀ ਜਿਹੜੀ ਹੋ ਰਹੀ ਆ ਕਿ ਮੂੰਹ ਨਾਲ ਹੋ ਰਹੀ, ਤੇ ਜੇ ਅਸਲੀ ਨਹੀਂ ਸੀ ਤੇ ਵੱਡਾ ਮੁੰਡਾ ਮੋਢਿਓਂ ਫੜ ਕੇ ਰੋਕ ਕਿਉਂ ਰਿਹਾ ਸੀ? ਤੇ ਫਿਰ ਇਹ ਵੀ ਸਵਾਲ ਪੈਦਾ ਹੋ ਜਾਏਗਾ ਕਿ ਯਾਰ ਏਡੀ ਵੀ ਕੀ ਮਤਲਬ ਕਿ ਮੁਸੀਬਤ ਪਈ ਆ ਵਿਧਾਇਕ ਦੇ ਜਵਾਕਾਂ ਨੂੰ ਕਿ ਪਿਸਤੌਲ ਵਿਖਾਉਣ ਵਾਸਤੇ ਉਹਨਾਂ ਨੂੰ ਨਕਲੀ ਲਿਜਾਣਾ ਪੈਂਦਾ ਕਿ ਵਿਧਾਇਕ ਦੇ ਮੁੰਡੇ ਆ ਅਸੀਂ ਤੇ ਸਾਡੇ ਕੋਲ ਨਕਲੀ ਪਿਸਤੌਲ ਵੀ ਆ। ਗੱਲ ਕੋਈ ਏਡੀ ਵੱਡੀ ਨਹੀਂ ਹੈਗੀ ਕਿ ਮੈਂ ਕਹਾਂ ਕਿ ਇਹਨਾਂ ਬੱਚਿਆਂ ਦੀ ਜ਼ਿੰਦਗੀ ਖਰਾਬ ਕਰ ਦਿਓ। ਨਹੀਂ, ਮੈਂ ਹਮੇਸ਼ਾ ਇਸ ਗੱਲ ਦਾ ਹਾਮੀਦਾਰ ਹਾਂ ਤੇ ਰਹੂੰਗਾ ਵੀ ਕਿ ਆਮ ਅਪਰਾਧ ਦੇ ਵਿੱਚ ਪਹਿਲੀ ਮਾਫੀ ਹੋ ਜਾਣੀ ਚਾਹੀਦੀ ਹੈ, ਬੱਚੇ ਦੀ ਜ਼ਿੰਦਗੀ ਖਰਾਬ ਨਾ ਹੋਵੇ। ਜੇ ਉਸਨੇ ਗੁਨਾਹ ਜਿਹੜਾ ਬਹੁਤ ਸੰਗੀਨ ਨਹੀਂ ਕੀਤਾ ਤੇ ਜਾਂ ਉਹਦਾ ਗੁਨਾਹ ਜਿਹੜਾ ਅਛੋਪਲੇ ਹੋ ਗਿਆ ਜਾਂ ਅਣਜਾਣ ਪੁਣੇ 'ਚ ਹੋ ਗਿਆ, ਫਿਰ ਉਹਦੀ ਕਾਉਂਸਲਿੰਗ ਜਾਂ ਉਹਦੀ ਭਵਿੱਖਮੁਖੀ ਜੋ ਵੀ ਯੋਜਨਾ ਹੈ ਉਹਦੇ ਅੰਦਰ ਚੱਲਦੀ ਹੈ, ਜੋ ਟੈਲੈਂਟ ਹੈ, ਉਹਦੇ ਮੱਦੇਨਜ਼ਰ ਕੁਝ ਚੀਜ਼ਾਂ ਕੀਤੀਆਂ ਜਾਣੀਆਂ ਚਾਹੀਦੀਆਂ। ਇਹ ਬੱਚੇ ਵੀ ਮੈਂ ਉਹਨਾਂ ਬੱਚਿਆਂ 'ਚ ਹੀ ਰੱਖਾਂਗਾ ਮੈਂ ਉਹਨਾਂ ਬੱਚਿਆਂ 'ਚ ਹੀ ਰੱਖਾਂਗਾ ਕਿ ਪੁਲਿਸ ਠੀਕ ਹੈ, ਸ਼ਿਕਾਇਤ ਦਰਜ ਕਰੇ, ਸਭ ਕੁਝ ਕਰੇ, ਜਾਂਚ ਕਰੇ, ਪੜਤਾਲ ਕਰੇ, ਪਰ ਮੈਂ ਇਹ ਨਹੀਂ ਚਾਹੁੰਦਾ ਕਿ ਕਿਸੇ ਬੱਚੇ, ਪਤਾ ਨਹੀਂ ਕੀ ਪੜ੍ਹਾਈ ਕਰ ਰਿਹਾ ਹੋਵੇਗਾ, ਕੀ ਲਿਖਾਈ ਕਰ ਰਿਹਾ ਉੱਥੋਂ, ਕਿ ਕਿਸੇ ਬੱਚੇ ਦੀ ਉਹਦੀ ਨਿੱਕੀ ਜਿਹੀ ਗਲਤੀ ਨਾਲ ਪੂਰੀ ਜ਼ਿੰਦਗੀ ਬਰਬਾਦ ਕਰ ਦਈਏ। ਨਹੀਂ, ਮੈਂ ਹਮੇਸ਼ਾ ਇਹਦਾ ਪੱਖ ਕਦੇ ਨਹੀਂ ਲਿਆ। ਮੈਂ ਕਹਿੰਦਾ ਕਿ ਜੇ ਛੋਟਾ ਮੋਟਾ ਅਪਰਾਧ ਹੈ, ਜਾਣੇ ਅਣਜਾਣੇ 'ਚ ਕੋਈ ਗਲਤੀ ਹੋ ਗਈ ਹੈ, ਪਹਿਲੀ ਗਲਤੀ ਹੈ, ਤੇ ਉਸ ਨੂੰ ਸਮਝਾ ਬੁਝਾ ਕੇ ਜੇ ਮੁਆਫੀ ਦੇ ਦਿੱਤੀ ਜਾਵੇ ਤੇ ਬਿਹਤਰ ਹੈ। ਪਰ ਸਰਕਾਰ ਵਾਸਤੇ ਸਵਾਲ ਹੈ ਕਿ ਤੁਸੀਂ ਕੋਈ ਬੰਦਾ ਤਸਵੀਰ ਖਿਚਾ ਲਵੇ, ਚੱਕ ਕੇ ਕੋਈ ਪੁਲਿਸ ਵਾਲਿਆਂ ਦੇ ਗਰੁੱਪ 'ਚ ਪਾ ਦੇਵੇ ਤੇ ਉਹਦੀ ਐਸੀ ਤੈਸੀ ਫੇਰ ਦਿੰਦੀ ਆ ਪੁਲਿਸ। ਔਰ ਕਈਆਂ ਤੋਂ ਪੈਸੇ ਇਕੱਠੇ ਕੀਤੇ ਹੋਏ ਨੇ ਕਿ ਤੇਰੇ ਤੇ ਮੁਕੱਦਮਾ ਠੋਕਾਂਗਾ, ਕਿਉਂਕਿ ਤੁਸੀਂ ਵੈਪਨ ਵਿਖਾ ਨਹੀਂ ਸਕਦੇ। ਤੇ ਜੇ ਨਕਲੀ ਵੀ ਹੈ ਤਾਂ ਉਹ ਇਮੇਜਸ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਜੇ ਅਸਲੀ ਦੀ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਤਾਂ ਉਹ ਤਾਂ ਹੈ ਤਾਂ ਹਥਿਆਰ ਪ੍ਰਮੋਸ਼ਨ ਹੀ ਨਾ ਸਰ। ਗਲਤੀ ਹੈ ਵਿਧਾਇਕ ਸਾਹਿਬ, ਇਸ ਗਲਤੀ ਨੂੰ ਪ੍ਰਵਾਨ ਕਰਨਾ ਚਾਹੀਦਾ, ਤਸਲੀਮ ਕਰਨਾ ਚਾਹੀਦਾ। ਤੇ ਮੈਂ ਫਿਰ ਵਾਰ-ਵਾਰ ਕਹਾਂਗਾ, ਬੱਚਾ ਕਿਸੇ ਦਾ ਵੀ ਹੋਵੇ, ਟਰੀਟ ਸਾਨੂੰ ਬੱਚਿਆਂ ਵਾਂਗ ਹੀ ਕਰਨਾ ਚਾਹੀਦਾ। ਪਰ ਇਹ ਗਲਤ ਹੈ, ਗਲਤ ਹੈ, ਕਿਉਂਕਿ ਜੇ ਤੁਹਾਡੇ ਬੱਚੇ ਇਸ ਤਰ੍ਹਾਂ ਕਾਇਦਾ ਕਾਨੂੰਨ ਤੋੜਨਗੇ, ਤੁਹਾਡੇ ਬਣਾਏ ਹੋਏ ਅਸੂਲ ਉਹ ਤੋੜਨਗੇ, ਤਾਂ ਫਿਰ ਦੂਜਿਆਂ ਨੂੰ ਪਾਲਣ ਕਰਨ ਦਾ ਤੁਸੀਂ ਸੁਨੇਹਾ ਪੈਗਾਮ ਕਿਸ ਤਰ੍ਹਾਂ ਦੇ ਕੇ।